ਉਹ ਹਰ ਸਟੇਜ ਉੱਤੇ ਮੈਂ ਕਰਦਾ, ਕਿਉਂਕਿ ਸੁਣਨ ਵਾਲੇ ਤਾਂ ਅਲੱਗ-ਅਲੱਗ ਹੀ ਹੁੰਦੇ ਨੇ। ਤੇ ਉਹ ਦੋ ਲਾਈਨਾਂ ਤੁਹਾਡੇ ਰੂਬਰੂ ਕਰਨ ਜਾ ਰਿਹਾ ਜੀ ਕਿ ਧੀਆਂ ਦਾ ਸਤਿਕਾਰ ਕਰੋ, ਮਾਵਾਂ ਦਾ ਸਤਿਕਾਰ ਕਰੋ। ਜਿਨ੍ਹਾਂ ਘਰਾਂ ਦੇ ਵਿੱਚ ਧੀਆਂ ਦਾ ਸਤਿਕਾਰ ਹੁੰਦਾ, ਮਾਵਾਂ ਦਾ ਸਤਿਕਾਰ ਹੁੰਦਾ, ਉਹ ਘਰ ਹਮੇਸ਼ਾ ਹੀ ਖੁਸ਼ਹਾਲ ਹੁੰਦੇ ਨੇ। ਮੈਂ ਉਹ ਦੋ ਲਾਈਨਾਂ ਤੁਹਾਡੇ ਰੂਬਰੂ ਕਰਨ ਜਾ ਰਿਹਾ ਜੀ ਕਿ ਡਾਕਟਰ ਸਾਹਿਬ, ਮੈਂ ਇੱਕ ਥਾਂ ਪੜ੍ਹਿਆ ਕਿ ਕਹਿੰਦੇ ਕਿ ਧੀਆਂ ਦਾ ਕੋਈ ਘਰ ਨਹੀਂ ਹੁੰਦਾ। ਮਾਂ ਕਹਿੰਦੀ ਆ, ਤੂੰ ਸਹੁਰੇ ਜਾਣਾ, ਐਦਾਂ ਕਰ ਲਾ, ਉਹ ਕਰ ਲਾ, ਇਹ ਕਰ ਲਾ, ਤੂੰ ਕਿਸ ਤਰ੍ਹਾਂ ਕਰੇਂਗੀ ਜਾ ਕੇ? ਮੈਂ ਕਹਿੰਦਾ ਕਿ ਮੇਰੀ ਥਿਊਰੀ ਮੁਤਾਬਕ ਧੀਆਂ ਤੋਂ ਬਿਨਾਂ ਕੋਈ ਘਰ ਨਹੀਂ ਹੁੰਦਾ। ਬਿਲਕੁਲ ਧੀਆਂ ਤੋਂ ਬਿਨਾਂ ਕੋਈ ਘਰ ਨਹੀਂ ਜੇ ਹੁੰਦਾ, ਮਾਵਾਂ ਤੋਂ ਬਿਨਾਂ ਵੀ, ਮਾਪਿਆਂ ਤੋਂ ਬਿਨਾਂ ਵੀ ਘਰ ਨਹੀਂ ਹੁੰਦਾ। ਤੇ ਮੈਂ ਉਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਜੀ ਕਿ ਕੋਈ ਵੀ ਬੁਰਾਈ ਜਿਹੜੀ ਆ, ਹੁਣ ਤਾਂ ਵੈਸੇ ਖਤਮ ਹੋ ਗਈ ਆ, ਪਰ ਕੋਈ ਵੀ ਬੁਰਾਈ ਜਿਹੜੀ ਆ, ਇੱਕ ਮੈਨੂੰ ਗੀਤ ਬੜਾ ਸੰਗ ਦਿਲ ਦਾ ਵਧੀਆ ਲੱਗਦਾ, ਮੈਂ ਅਕਸਰ ਸਟੇਜਾਂ ਤੇ ਬੋਲਦਾ। ਉਹ ਧੀ ਸੀ ਕਿਸੇ ਦੀ ਮਾਂ ਗੁਜਰੀ, ਤੇ ਧੀ ਸੀ ਤ੍ਰਿਪਤਾ ਮਾਤਾ, ਹੋਏ ਆਪਣੀ ਕੁੱਖ ਚੋਂ ਜਾਏ ਜਿਸ ਨੇ, ਤੇ ਇਹ ਕੁੱਲ ਦੁਨੀਆ ਦੇ ਦਾਤਾ। ਹੋਏ ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦਿੰਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ, ਓਏ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ ਏ। ਅੱਗੇ ਕੀ ਆ? ਓਏ ਤੀਜੇ ਮਹੀਨੇ ਸਜ਼ਾ ਮੇਰੀ ਦੇ ਹੋਣ ਵਾਰੰਟ ਨੀ ਜਾਰੀ, ਓਏ ਟੱਬਰ ਸਾਰਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ, ਟੱਬਰ ਸਾਰਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ। ਓਏ ਜਿਹਦੇ ਲੜ ਲਾਇਆ ਮੈਨੂੰ ਤੂੰ ਮਾਏ ਮੇਰੀਏ, ਜਿਹਦੇ ਲੜ ਲਾਇਆ ਮੈਨੂੰ ਤੂੰ ਮਾਏ ਮੇਰੀਏ, ਉਹ ਵੀ ਤੇ ਜਿਉਣ ਦਿੰਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ, ਓਏ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ ਏ। ਲਾਸਟ ਲਾਈਨਾਂ। ਓਏ ਇਸ ਧੀ ਨੂੰ ਗੁਰੂ ਪੀਰਾਂ ਜਗ ਜਨਣੀ ਆਖ ਬੁਲਾਇਆ, ਪਰ ਇਹਦੇ ਜੰਮਣ ਤੇ ਸੰਗ ਦਿਲ ਘਰ ਘਰ ਮਾਤਮ ਛਾਇਆ। ਓਏ ਜਿਹਦੇ ਘਰ ਪੰਜ ਸੱਤ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਵਿਆਹੁਣ ਦਿੰਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ ਓਏ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ ਏ। ਨੀ ਕੁੱਖ ਵਿੱਚ ਮੈਨੂੰ ਮਾਰੇ, ਹਾਏ ਮਾਰੇ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨਹੀਂ। ਪੁੱਤਰਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਹੋਏ ਮਗਰੋਂ ਕੋਈ ਹੋਣ ਦਿੰਦਾ ਨਹੀਂ ਓਏ। ਇਹ ਸੀ ਧੀਆਂ ਦੀ ਗੱਲ ਤੇ 27 ਅੰਤਰੇ ਵਾਲੀ, ਕਿਉਂਕਿ ਮੇਰਾ ਥੋੜ੍ਹਾ ਮਿਸ਼ਨ ਪੂਰਾ ਹੋ ਲੈਣ ਦਿਓ, ਮੈਂ ਵੀਰ ਦੀ ਬੇਨਤੀ ਕਰ ਲੂੰਗਾ, ਪਰ ਮੈਂ ਦੋ ਲਾਈਨਾਂ ਉਹ ਜ਼ਰੂਰ ਕਵਾਂਗਾ ਮਾਵਾਂ ਦੀਆਂ ਕਿ ਮਾਵਾਂ ਦਾ ਘਰ ਵਿੱਚ ਹੋਣਾ, ਬਜ਼ੁਰਗਾਂ ਦਾ ਘਰ ਵਿੱਚ ਹੋਣਾ ਕਿੰਨਾ ਜ਼ਰੂਰੀ ਹੈ। ਜਦੋਂ ਚਲੇ ਜਾਂਦੇ ਨੇ ਨਾ, ਪਤਾ ਉਦੋਂ ਲੱਗਦਾ ਜੀ। ਜਦੋਂ ਮੈਂ ਕਹਿੰਦਾ ਜਿਹੜੇ ਹੈਗੇ ਆ ਉਹਨਾਂ ਨੂੰ ਸਾਂਭ ਲਓ, ਜਿਹੜੇ ਚਲੇ ਗਏ ਆ ਉਹਨਾਂ ਨੂੰ ਯਾਦ ਰੱਖਿਆ ਕਰੋ। ਪਰ ਮਾਂ ਦੀ ਗੱਲ ਕੀ ਆ, ਮਾਂ ਦੀ ਗੱਲ ਦੋ ਲਾਈਨਾਂ 'ਚ ਤੁਹਾਡੇ ਨਾਲ ਕਰਨ ਲੱਗਾ ਕਿ ਮੁਸਾਫਰ ਬਦਲ ਜਾਂਦੇ ਨੇ, ਪਰ ਰਾਹਾਂ ਉਹ ਹੁੰਦੀਆਂ ਨੇ। ਮੁਸਾਫਰ ਬਦਲ ਜਾਂਦੇ ਨੇ, ਪਰ ਰਾਹਾਂ ਉਹ ਹੁੰਦੀਆਂ ਨੇ। ਉਹ ਗਲ ਲੱਗਣ ਵਾਲੇ ਬਦਲ ਜਾਂਦੇ ਨੇ, ਪਰ ਰਾਹ ਬਾਹਾਂ ਉਹ ਹੁੰਦੀਆਂ ਨੇ। ਉਹ ਦੁਨੀਆ ਤੇ ਧੀਆਂ ਪੁੱਤਰ ਬਦਲ ਜਾਂਦੇ ਨੇ, ਪਰ ਲੋਕੋ ਮਾਵਾਂ ਉਹੀ ਹੁੰਦੀਆਂ ਨੇ, ਓਏ ਮਾਪੇ ਉਹੀ ਹੁੰਦੇ ਨੇ। ਉਹ ਜਦੋਂ ਸਿਰ ਤੇ ਹੋਵਣ ਮਾਪੇ ਬਈ ਇਹ ਜੱਗ ਹਰਿਆ ਭਰਿਆ ਜਾਪੇ। ਜਦ ਸਿਰ ਤੇ ਹੋਵਣ ਮਾਪੇ ਬਈ ਇਹ ਜੱਗ ਹਰਿਆ ਭਰਿਆ ਜਾਪੇ। ਉਹ ਮਾਂ ਦੀਆਂ ਝਿੜਕਾਂ, ਪਿਓ ਦੀਆਂ ਗਾਲਾਂ, ਹੋਏ ਘਿਓ ਦੀਆਂ ਨਾਲਾਂ ਹੁੰਦੀਆਂ ਨੇ। ਉਹ ਕਰਮਾਂ ਵਾਲੇ ਹੁੰਦੇ ਜਿਨ੍ਹਾਂ ਕੋਲ ਮਾਵਾਂ ਹੁੰਦੀਆਂ ਨੇ। ਉਹ ਕਰਮਾਂ ਵਾਲੇ ਹੁੰਦੇ ਜਿਨ੍ਹਾਂ ਕੋਲ ਮਾਵਾਂ ਹੁੰਦੀਆਂ ਨੇ।
ਓਏ ਮਾਂ ਦਾ ਕਰਜ਼ਾ ਬੰਦਾ ਬਈ ਸਾਰੀ ਉਮਰ ਨਹੀਂ ਲਾਹ ਸਕਦਾ। ਓਏ ਮਾਂ ਦੀ ਜਗ੍ਹਾ ਮਿੱਤਰੋ ਓਏ ਕੋਈ ਹੋਰ ਨਹੀਂ ਲੈ ਸਕਦਾ। ਓਏ ਰੱਬ ਦੇ ਘਰ ਨੂੰ ਜਾਂਦੀਆਂ ਓਏ ਸਿੱਧੀਆਂ ਰਾਹਵਾਂ ਹੁੰਦੀਆਂ ਨੇ। ਉਹ ਕਰਮਾਂ ਵਾਲੇ ਹੁੰਦੇ ਜਿਨ੍ਹਾਂ ਕੋਲ ਮਾਵਾਂ ਹੁੰਦੀਆਂ ਨੇ। ਬਾਕੀ ਗੱਲ ਕਿਤੇ ਫੇਰ ਕਰਾਂਗੇ ਜਦੋਂ ਮਿਲਾਂਗੇ, ਪਰ ਇਹ ਇੱਕ ਮੈਸੇਜ ਆ ਕਿ ਪੰਜਾਬੀ ਸੱਭਿਆਚਾਰ ਨੂੰ ਜਿਹਨੂੰ ਤੁਸੀਂ ਲੈ ਕੇ ਤੁਰ ਪੈਂਦੇ ਹੋ, ਜੇਕਰ ਸਹੀ ਲਾਈਨ ਤੇ ਜਾ ਰਹੇ।